ਖਹੇ ਜਿਹੜੇ ਨਾਲ ਆਇਰ ਕਾਰ ਮੁੱਢ ਤੋਂ ਈ ਨੀ ਉਹਨਾਂ ਬੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਏ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਜੀ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ। ਤੇ ਅੱਜ ਵੀਰ ਆਪਾਂ ਤੁਹਾਡੇ ਲਈ ਬਹੁਤ ਸਾਰੇ ਅਲੱਗ-ਅਲੱਗ ਸੰਦਾਂ ਦੀ ਵੀਡੀਓ ਲੈ ਕੇ ਹਾਜ਼ਰ ਹਾਂ ਜੀ, ਜਿਹਦੇ ਵਿੱਚ ਤੁਸੀਂ ਵੱਖ-ਵੱਖ ਤਰੀਕੇ ਦੀਆਂ ਚੀਜ਼ਾਂ ਦੇਖੋਗੇ। ਫਾਰਮ ਟਰੈਕ ਟਰੈਕਟਰ ਤੋਂ ਲਾ ਹੋਰ ਕਈ ਟਾਈਪ ਦੇ ਟਰੈਕਟਰ ਜੀ ਅਸੀਂ ਵਿੱਚ ਲੈ ਕੇ ਆਏ ਹਾਂ, ਤੇ ਰੀਪਰ, ਤੂੜੀ ਵਾਲੇ, ਥ੍ਰੈਸ਼ਰ ਤੇ ਇੱਕ ਲੋਡਰ ਹੈ ਵੀਰ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਫਾਰਮਟ੍ਰੈਕ 60 ਬਾਰੇ। ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ ਵੀਰ ਜੀ, ਰਿਵਰਸ PTO ਵਾਲਾ ਟਰੈਕਟਰ ਹੈ ਵੀਰ ਇਹ 2002 ਮਾਡਲ 'ਚ, ਠੀਕ ਹੈ। ਉਦੋਂ ਰਿਵਰਸ PTO ਕਿਸੇ ਕਿਸੇ ਮਾਡਲ 'ਚ ਹੀ ਆਉਂਦੀ ਹੁੰਦੀ ਸੀ, ਇਸ ਕਰਕੇ ਵੀਰ ਨੇ ਸਪੈਸ਼ਲ ਲਿਖਵਾਇਆ ਕਿ ਇਹਦੇ ਵਿੱਚ ਹੁਣ ਦੇ ਟਾਈਪ ਦੇ ਟਰੈਕਟਰਾਂ ਵਾਲੀ ਰਿਵਰਸ PTO ਹੈ। 2002 ਮਾਡਲ ਹੈ ਤੇ ਟੌਪ ਮਾਡਲ ਟਰੈਕਟਰ ਹੈ ਜੀ ਉਸ ਟਾਈਮ ਦਾ ਫਾਰਮਟ੍ਰੈਕ 60। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। 2,65,000 ਰੁਪਏ ਦੀ ਡਿਮਾਂਡ ਹੈ। ਹੁੱਡ, ਛਤਰੀ, ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਟਾਇਰ ਬਿਲਕੁਲ ਨਵੇਂ ਦੱਸਿਆ ਵੀਰ ਨੇ ਜੀ। ਕੰਡੀਸ਼ਨ A1 condition ਦਾ ਟਰੈਕਟਰ ਹੈ ਜੀ। 2002 ਮਾਡਲ ਦੇ ਹੋਣ ਦੇ ਬਾਵਜੂਦ ਵੀ ਟਰੈਕਟਰ ਦੀ ਕੰਡੀਸ਼ਨ ਦੇਖ ਲਓ ਵੀਰ ਜੀ, ਬਹੁਤ ਸੋਹਣੀ ਹੀ ਕੰਡੀਸ਼ਨ ਦਾ ਇਹ ਟਰੈਕਟਰ ਪਿਆ ਜੀ। 98146 69190, 98146 69190 ਕਿਸਾਨ ਵੀਰ ਦਾ ਨੰਬਰ ਹੈ ਜੀ, ਜਿਹਤੇ ਕਾਲ ਕਰਕੇ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਹੋ ਜੀ। Farmtrac 60 2002 model, reverse PTO, 2,65,000 price, Sunam area. Tyre ਬਿਲਕੁਲ ਨਵੇਂ ਪਏ ਜੀ ਟਰੈਕਟਰ ਦੇ, ਕਾਗਜ਼ ਵਗੈਰਾ ਵੀ ਜੀ ਸਭ ਕੁਝ ਓਕੇ ਨੇ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਟਰੈਕਟਰ ਦੇ ਵਿੱਚ। ਮਿਊਜ਼ਿਕ ਸਿਸਟਮ, ਹੁੱਡ, ਛਤਰੀ, ਇੰਜਨ, ਗੇਅਰ, ਪੰਪ ਸਾਰਾ ਕੁਝ ਓਕੇ ਹੈ ਟਰੈਕਟਰ ਦਾ। ਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਜੀ। ਤੇ ਜਿਹੜੇ ਮੇਰੇ ਵੀਰਾਂ ਕੋਲੇ ਸਾਡੀ ਅਸੀਂ ਜਦੋਂ ਵੀਡੀਓ ਪਾਉਂਦੇ ਆ ਇਹਦੇ ਮੈਸੇਜ ਨਹੀਂ ਪਹੁੰਚਦੇ, ਉਹ ਵੀਰ ਇੱਕ ਕੰਮ ਕਰਨ ਜੀ, ਥੱਲੇ ਇੱਕ ਲਾਲ ਰੰਗ ਦਾ ਬਟਨ ਦਿੱਤਾ, ਉਹਨੂੰ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਨਾਲ ਹੀ ਘੰਟੀ ਦਾ ਬਟਨ ਉਹਨੂੰ ਦੱਬ ਲੈਣ, ਠੀਕ ਹੈ ਜੀ। ਉਦੋਂ ਬਾਅਦ ਅਸੀਂ ਜਿਹੜੀ ਵੀ ਵੀਡੀਓ ਪਾਵਾਂਗੇ ਵੀਰ ਜੀ, ਤੁਹਾਡੇ ਫੋਨ 'ਤੇ ਉਹਦਾ ਇੱਕ ਮੈਸੇਜ ਚਲਿਆ ਜਾਇਆ ਕਰੂਗਾ ਪਾਉਣ ਸਾਰ ਅਸੀਂ ਸਾਡੀ ਵੀਡੀਓ, ਤੇ ਤੁਸੀਂ ਕੋਈ ਵੀ ਵੀਡੀਓ ਨਹੀਂ ਛੱਡੋਗੇ, ਤੁਹਾਡੇ ਕੋਲੇ ਸਾਰੀਆਂ ਵੀਡੀਓ ਟਾਈਮ ਸਿਰ ਪੁੱਜਣਗੀਆਂ ਜੀ। ਅੱਗੇ ਦੇਖ ਰਹੇ ਹੋ ਵੀਰ ਜੀ ਜਿਹੜਾ ਟਰੈਕਟਰ ਤੁਸੀਂ, ਮਹਿੰਦਰਾ 265 DI tract ਹੈ ਜੀ। ਇੰਜਨ, ਗੇਅਰ, ਪੰਪ ਸਾਰਾ ਕੁਛ ਓਕੇ ਹੈ, ਹੁੱਡ ਲੱਗਿਆ ਹੋਇਆ ਵੀਰ ਜੀ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਟਰੈਕਟਰ ਦੇ ਵਿੱਚ, ਚਾਲੂ ਕੰਡੀਸ਼ਨ ਦੇ ਵਿੱਚ ਜੀ। 1996 ਮਾਡਲ ਟਰੈਕਟਰ ਹੈ ਜੀ। 1,40,000 ਰੁਪਏ ਦੀ ਡਿਮਾਂਡ ਹੈ ਵੀਰ ਦੀ। ਤੇ ਪਟਿਆਲਾ ਵੀਰ ਦਾ ਏਰੀਆ ਜੀ। ਇਹ ਲਾਸਟ ਰੇਟ ਨਹੀਂ ਹੁੰਦਾ ਵੀਰ ਜੀ, ਰੇਟ ਉੱਪਰ ਨੀਚੇ ਹੋ ਜਾਂਦਾ, ਤੁਸੀਂ ਮੌਕੇ ਤੇ ਵੀਰ ਨਾਲ ਕਰ ਸਕਦੇ ਹੋ। 40 ਪੈਸੇ ਵੀਰੇ ਦੇ ਟਾਇਰ ਪਏ ਨੇ। ਜਿਹੜਾ ਕਿਸਾਨ ਵੀਰ ਦਾ ਨੰਬਰ ਹੈ ਜਿਹਤੇ ਤੁਸੀਂ ਫੋਨ ਕਰਕੇ ਇਹ ਟਰੈਕਟਰ ਖਰੀਦਣਾ, ਉਹ ਨੰਬਰ ਸਾਰੇ ਵੀਰ ਨੋਟ ਕਰ ਲੈਣ ਜੀ, 98772 ਤੇ 49718, 98772 ਤੇ 49718 ਕਿਸਾਨ ਵੀਰ ਦਾ ਨੰਬਰ ਹੈ ਜਿਹਤੇ ਫੋਨ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਮਹਿੰਦਰਾ 265 DI।
1996 ਮਾਡਲ, 1,40,000 ਰੁਪਏ ਦੀ ਡਿਮਾਂਡ, ਪਟਿਆਲਾ ਏਰੀਆ, 40 ਪੈਸੇ ਟਾਇਰ, ਇੰਜਨ ਗੇਅਰ ਪੰਪ ਸਾਰਾ ਕੁਝ ਓਕੇ, ਕਾਗਜ਼ ਵਗੈਰਾ ਪ੍ਰੋਪਰ ਨੇ ਜੀ। ਤੇ ਜਿਹੜੇ ਟਰੈਕਟਰਾਂ ਦੇ ਜੀ ਕਾਗਜ਼ ਪੂਰੇ ਨਹੀਂ ਹੁੰਦੇ, ਉਹ ਆਪਾਂ ਆਪਣੇ ਚੈਨਲ ਤੇ ਨਹੀਂ ਲੈ ਕੇ ਆਈਦੇ। ਆਪਣੇ ਚੈਨਲ ਤੇ ਸਾਰੇ ਵੀਰਾਂ ਨੂੰ ਵੀ ਬੇਨਤੀ ਇਹ ਵੀ ਕੀਤੀ ਜਾਂਦੀ ਕਿ ਜਿਹੜਾ ਆਪਣੇ ਤੁਸੀਂ ਰੇਟ ਰੱਖਣਾ ਹੁੰਦਾ ਮਸ਼ੀਨਰੀ ਦਾ, ਥੋੜ੍ਹਾ ਜਿਹਾ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ। ਕਈ ਵੀਰ ਥੋੜ੍ਹਾ ਜਿਹਾ ਰੇਟ ਜ਼ਿਆਦਾ ਰੱਖ ਦਿੰਦੇ ਆ, ਫਿਰ ਉਹ ਚੀਜ਼ ਸੇਲ ਹੋਣ ਵਿੱਚ ਕਾਫੀ ਦਿੱਕਤ ਆਉਂਦੀ ਹੈ ਜੀ। ਅੱਗੇ ਜਿਹੜਾ ਵੀ ਤੁਸੀਂ ਦੇਖ ਰਹੇ ਹੋ KS group ਵਾਲਿਆਂ ਦਾ ਰੀਪਰ, KSA ਦਾ ਰੀਪਰ, 2014 ਮਾਡਲ ਹੈ ਜੀ। ਏਰੀਆ ਤੁਸੀਂ ਫੋਨ 'ਤੇ ਕਨਫਰਮ ਕਰ ਸਕਦੇ ਹੋ। ਵੀਰ ਨੇ ਪ੍ਰਾਈਜ਼ 1,30,000 ਮੰਗਿਆ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਜੀ, ਬਹੁਤ ਸੋਹਣੀ ਕੰਡੀਸ਼ਨ ਦਾ ਇਹ ਰੀਪਰ ਹੈ ਜੀ, KSA 756 DV ਰੀਪਰ। ਅਤੇ ਅੱਧੇ ਟਾਇਰ ਪਏ ਨੇ, ਯਾਨੀ ਕਿ 50 ਪੈਸੇ ਇਹਦੇ ਟਾਇਰ ਪਏ ਹੈ ਜੀ। ਕਿਸਾਨ ਵੀਰ ਦਾ ਨੰਬਰ ਹੈ ਜੀ ਖੱਟੇ ਅੱਖਰਾਂ ਦੇ ਵਿੱਚ ਸਕਰੀਨ ਦੇ ਥੱਲੇ ਸ਼ੋਅ ਹੋ ਰਿਹਾ, ਸਾਰੇ ਵੀਰ ਨੋਟ ਕਰ ਲੈਣ ਜੀ, 97819 73324, 97819 73324 ਵੀਰ ਦਾ ਨੰਬਰ ਹੈ, ਜਿਹਤੇ ਤੁਸੀਂ ਫੋਨ ਕਰਕੇ ਇਹ ਰੀਪਰ ਖਰੀਦ ਸਕਦੇ ਹੋ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਅਤੇ ਇਹ ਲਾਸਟ ਰੇਟ ਨਹੀਂ ਹੁੰਦਾ ਵੀ ਰੇਟ ਉੱਪਰ ਨੀਚੇ ਹੋ ਜਾਂਦਾ ਥੋੜ੍ਹਾ ਘਣਾ, ਉਹ ਤੁਸੀਂ ਮੌਕੇ 'ਤੇ ਕਰ ਸਕਦੇ ਹੋ ਵੀ ਜੀ, ਰੇਟ ਥੋੜ੍ਹਾ ਤੇ ਉੱਪਰ ਚਲਿਆ ਜਾਂਦਾ। ਰੀਪਰ ਹੈ ਜੀ KSA 756 DV model, 2014 model ਹੈ ਜੀ। ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਜੀ, ਪੂਰਾ ਵਧੀਆ ਚੱਲਦਾ ਜਿੱਦਾਂ ਵੀਰ ਨੇ ਦੱਸਿਆ ਜੀ। 1,30,000 ਰੁਪਏ ਦੀ ਡਿਮਾਂਡ ਹੈ ਜੀ। ਏਰੀਆ ਵੀਰ ਨੇ ਦੱਸਿਆ ਹੋਇਆ, ਤੁਸੀਂ ਫੋਨ ਦੇ ਉੱਪਰ ਪੁੱਛ ਸਕਦੇ ਹੋ ਜੀ, ਫੋਨ ਨੰਬਰ ਵੀਰ ਨੇ ਥੱਲੇ ਦਿੱਤਾ ਹੋਇਆ। ਅਤੇ 50 ਪੈਸੇ ਟਾਇਰ ਪਏ ਨੇ ਜੀ। ਅਤੇ ਜੇਕਰ ਤੁਸੀਂ ਵੀ ਕੋਈ ਆਪਣੇ ਸੰਦ, ਟਰੈਕਟਰ, ਟਰੋਲੀ ਜਾਂ ਕਿਸੇ ਖੇਤੀਬਾੜੀ ਕਿਸੇ ਵੀ ਸੰਦ ਦੀ ਸਾਡੇ YouTube channel 'ਤੇ ਬਿਲਕੁਲ ਫ੍ਰੀ ਦੇ ਵਿੱਚ ਐਡ ਕਰਾਉਣਾ ਚਾਹੁੰਦੇ ਹੋ ਜੀ, ਤੁਸੀਂ ਵੇਚਣਾ ਚਾਹੁੰਦੇ ਹੋ ਕੋਈ ਵੀ ਸੰਦ ਆਪਦਾ, ਤਾਂ ਆਪਦੇ ਮਸ਼ੀਨਰੀ ਦੀਆਂ ਜੀ 5 ਤੋਂ 7 ਫੋਟੋਆਂ 'ਤੇ ਜਿਹੜੀ ਜਾਣਕਾਰੀ ਵੀਡੀਓ ਵਿੱਚ ਲਿਖੀ ਆ ਰਹੀ ਹੈ ਜੀ ਖੱਟੇ ਅੱਖਰਾਂ ਦੇ ਵਿੱਚ, ਇਹ ਜਾਣਕਾਰੀ ਲਿਖ ਕੇ, ਯਾਨੀ ਕਿ ਟਰੈਕਟਰ ਮਾਡਲ, ਪ੍ਰਾਈਜ਼, ਏਰੀਆ, ਟਾਇਰਾਂ ਦੀ ਕਿੰਨੀ ਕੰਡੀਸ਼ਨ ਹੈ, ਇੱਕ ਫੋਨ ਨੰਬਰ, ਇਹ 6 ਦੀਆਂ 6 ਗੱਲਾਂ ਲਿਖ ਕੇ 5 ਤੋਂ 7 ਫੋਟੋਆਂ ਫੋਨ ਨੂੰ ਟੇਢਾ ਕਰਕੇ ਖਿੱਚ ਕੇ ਤੇ ਮੇਰੇ WhatsApp number 'ਤੇ ਭੇਜ ਦਿਓ ਜੀ। ਮੇਰਾ WhatsApp number ਸਾਰੇ ਵੀਰ ਨੋਟ ਕਰ ਲੈਣ ਜੀ, 88376 65987, 88376 65987। ਅਤੇ ਅੱਗੇ ਜਿਹੜਾ ਵੀ ਤੁਸੀਂ ਟਰੈਕਟਰ ਦੇਖ ਰਹੇ ਹੋ, ਇਹ ਬਹੁਤ ਹੀ ਸੋਹਣੀ ਕੰਡੀਸ਼ਨ ਦਾ ਟਰੈਕਟਰ, ਇੰਗਲੈਂਡ ਵਾਲਾ ਮਾਡਲ, ਫੋਰਡ 3000। ਜੇਕਰ ਕਿਸੇ ਵੀਰ ਨੇ ਆਪ ਸ਼ੌਂਕੀਆ ਰੱਖਣਾ ਤਾਂ ਵੀਰ ਇਹ ਟਰੈਕਟਰ ਖਰੀਦ ਸਕਦੇ ਹੋ। ਬਹੁਤ ਹੀ ਸੋਹਣਾ ਟਰੈਕਟਰ ਆ ਵੀਰ, ਤੁਸੀਂ ਦੇਖ ਰਹੇ ਹੋ ਪੂਰਾ ਵਧੀਆ ਸ਼ਿੰਗਾਰਿਆ ਤਿਆਰ ਕੀਤਾ ਹੋਇਆ ਟਰੈਕਟਰ, ਫੋਰਡ 3000 ਇੰਗਲੈਂਡ ਵਾਲਾ ਮਾਡਲ ਹੈ ਵੀਰ ਇਹ, 2015 ਮਾਡਲ ਜੇ ਅਤੇ 1,15,000 ਰੁਪਏ ਦੀ ਵੀਰ ਦੀ ਡਿਮਾਂਡ ਹੈ ਜੀ। ਰਾਮਪੁਰਾ ਫੂਲ ਏਰੀਆ ਅਤੇ ਰਾਮਪੁਰਾ ਫੂਲ ਏਰੀਆ ਅਤੇ ਟਾਇਰ ਜਿਹੜੇ ਵੀਰ ਇਹਦੇ ਅੱਧੇ ਟਾਇਰ ਪਏ ਨੇ। ਅਤੇ ਕਿਸਾਨ ਵੀਰ ਦਾ ਨੰਬਰ ਸਾਰੇ ਵੀਰ ਨੋਟ ਕਰ ਲੈਣ ਜੀ, 6283548489, 6283548489 ਵੀਰ ਦਾ ਨੰਬਰ ਹੈ ਜੀ।
ਤੇ ਜਿਹੜਾ ਟਰੈਕਟਰ ਦੇਖ ਰਹੇ ਹੋ ਜੀ, ਫੋਰਡ 3600 3000 ਇੰਗਲੈਂਡ ਵਾਲਾ ਮਾਡਲ ਜੀ। ਤੇ ਨੰਬਰ ਤੁਸੀਂ ਨੋਟ ਹੀ ਕਰ ਲਿਆ। ਤੇ ਮਾਡਲ ਵੀਰ ਜੀ ਮੈਂ 15 ਬੋਲ ਗਿਆ ਸੀ, ਸੌਰੀ। ਤੇ ਮਾਡਲ ਵੀਰ ਤੁਸੀਂ ਫੋਨ ਤੇ ਕਨਫਰਮ ਕਰ ਸਕਦੇ ਹੋ ਤੇ ਵੀਰ ਤੋਂ ਮਾਡਲ ਪੁੱਛ ਲਿਓ ਤੁਸੀਂ ਜੀ। 1,15,000 ਰੁਪਏ ਦੀ ਡਿਮਾਂਡ ਜੀ, ਰਾਮਪੁਰਾ ਫੂਲ ਏਰੀਆ ਜੀ। ਤੇ ਅੱਧੇ ਟਾਇਰ ਪਏ ਨੇ ਜੀ, ਛਤਰੀ ਲੱਗੀ ਹੋਈ ਹੈ। ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਜੀ, ਬਿਲਕੁਲ ਫਰੈਸ਼ ਕੰਡੀਸ਼ਨ 'ਚ, ਕਿਸੇ ਤਰ੍ਹਾਂ ਦੀ ਕੋਈ ਵੀ ਸਮੱਸਿਆ ਨਹੀਂ ਵੀਰ ਜੀ। ਇੰਜਣ, ਗੇਅਰ, ਪੰਪ ਸਭ ਕੁਝ ਓਕੇ, ਕਾਗਜ਼ ਵਗੈਰਾ ਦੀ ਵੀ ਕੋਈ ਦਿੱਕਤ ਨਹੀਂ। ਬਹੁਤ ਹੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਵੀਰ ਜੀ, ਫੋਰਡ 3000। ਜੇਕਰ ਕੋਈ ਵੀ ਵੀਰੇ ਟਰੈਕਟਰ ਖਰੀਦਣਾ ਚਾਹੁੰਦਾ ਜੀ, ਕਿਸਾਨ ਵੀਰ ਦਾ ਨੰਬਰ ਥੱਲੇ ਦਿੱਤਾ ਹੋਇਆ ਜੀ, ਜਿਹਦੇ ਤੁਸੀਂ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਤੇ ਅੱਗੇ ਜਿਹੜਾ ਤੁਸੀਂ ਦੇਖ ਰਹੇ ਹੋ ਵੀਰ ਜੀ, ਥ੍ਰੈਸ਼ਰ ਯਾਨੀ ਕਿ ਹੜੰਬਾ। ਤੇ ਇਹਨਾਂ ਨੇ ਵੀਰ ਜੀ ਘਰ ਖਾਤਰ ਹੀ ਰੱਖਿਆ ਹੋਇਆ ਜੀ, ਕੋਈ ਕਿਰਾਏ ਵਾਲਾ ਹੜੰਬਾ ਹੈ ਨਹੀਂ। ਜੇਕਰ ਕੋਈ ਵੀ ਵੀਰ ਇਹਨੂੰ ਖਰੀਦਣਾ ਚਾਹੁੰਦਾ ਜੀ ਤਾਂ ਤੁਹਾਨੂੰ ਪਹਿਲਾਂ ਦੱਸ ਦਈਏ ਜੀ ਇਹ। ਤੇ 2015 ਮਾਡਲ ਹੈ ਜੀ ਇਹ, 4 ਲੱਖ ਰੁਪਏ ਦੀ ਡਿਮਾਂਡ ਰੱਖੀ ਹੈ ਵੀਰ ਨੇ। ਤੇ ਰੁੜਕੀ ਏਰੀਆ ਵੀਰ ਜੀ ਇਹਨਾਂ ਦਾ। ਤੇ ਟਾਇਰ ਬਿਲਕੁਲ ਨਵੇਂ ਪਏ ਜੀ, ਚਾਰ ਟਾਇਰਾਂ ਵਾਲਾ ਹੜੰਬਾ ਵੀਰ ਇਹ, ਬਿਲਕੁਲ ਨਵੇਂ ਟਾਇਰ ਪਏ ਨੇ ਵੀਰ ਜੀ ਇਹਦੇ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ, ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ। ਤੇ 78952 ਤੇ 61126, 78952 61126 ਵੀਰ ਦਾ ਨੰਬਰ ਹੈ ਜੀ, ਜਿਹਤੇ ਤੁਸੀਂ ਫੋਨ ਕਰਕੇ ਇਹ ਥ੍ਰੈਸ਼ਰ ਹੈ ਜਿਹੜਾ ਖਰੀਦ ਸਕਦੇ ਹੋ ਜੀ। ਤੇ ਘਰ ਖਾਤਰ ਰੱਖਿਆ ਹੋਇਆ ਵੀਰ ਨੇ ਜੀ, ਬਹੁਤ ਘੱਟ ਯੂਜ਼ ਕੀਤਾ ਜੀ, ਪੂਰੀ ਵਧੀਆ ਕੰਡੀਸ਼ਨ ਦਾ ਜੀ ਹੜੰਬਾ ਇਹ। ਤੇ ਜਿਹੜਾ ਪੂਰਾ ਵੱਡਾ ਹੜੰਬਾ ਹੁੰਦਾ ਵੀਰ ਇਹ ਉਹ ਹੈ, ਵੱਡਾ ਮਾਡਲ ਹੈ ਜਿਹੜਾ ਇਹਦਾ, 2015 ਮਾਡਲ ਹੈ ਜੀ। 4 ਲੱਖ ਰੁਪਏ ਦੀ ਡਿਮਾਂਡ ਹੈ ਜੀ, ਰੇਟ ਮੌਕੇ ਤੇ ਉੱਪਰ ਨੀਚੇ ਹੋ ਜਾਊਗਾ ਜੀ। ਰੁੜਕੀ ਇਹਨਾਂ ਦਾ ਏਰੀਆ ਹੈ। ਤੇ ਚਾਰੇ ਟਾਇਰਾਂ ਦੀ ਜਿਹੜੀ ਕੰਡੀਸ਼ਨ ਹੈ ਜੀ, ਬਿਲਕੁਲ ਵਧੀਆ ਪਈ ਹੈ। ਕਿਸਾਨ ਵੀਰ ਦਾ ਨੰਬਰ ਜਿਹੜਾ ਜੀ ਖੱਟੇ ਅੱਖਰਾਂ ਦੇ ਵਿੱਚ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ। ਤੇ ਜਿਹੜੇ ਵੀ ਵੀਰ ਸਾਨੂੰ ਐਡ ਭੇਜਣਗੇ ਜੀ, ਉਹਨਾਂ ਨੂੰ ਮੈਂ ਦੱਸ ਦਿਆਂ ਕਿ ਐਡ ਲਵਾਉਣ ਦਾ ਵੀਰ ਜੀ ਕੋਈ ਖਰਚਾ ਨਹੀਂ ਹੁੰਦਾ, ਐਡ ਤੁਹਾਡੀ ਬਿਲਕੁਲ ਫ੍ਰੀ ਦੇ ਵਿੱਚ ਲਗਾਈ ਜਾਂਦੀ ਹੈ ਜੀ। ਤੇ ਤੁਹਾਡਾ ਆਪਦਾ ਨੰਬਰ ਲਾ ਕੇ ਹੀ ਵਿੱਚ ਦੇ ਕੇ ਐਡ ਦੇ ਐਡ ਲਗਾਈ ਜਾਂਦੀ ਹੈ ਤੇ ਉਸੇ 'ਤੇ ਹੀ ਕਿਸਾਨ ਵੀਰ ਕੰਟੈਕਟ ਕਰਕੇ ਆਪਦੀ ਜਿਹੜੀ ਮਸ਼ੀਨਰੀ ਹੈ ਤੁਹਾਤੋਂ ਖਰੀਦਣਗੇ ਜੀ। ਕਿਸੇ ਤਰ੍ਹਾਂ ਦਾ ਕੋਈ ਕਮਿਸ਼ਨ ਨਹੀਂ ਹੁੰਦਾ, ਇਸੇ ਕਰਕੇ ਅਸੀਂ ਜਿਹਦਾ ਟਰੈਕਟਰ ਹੁੰਦਾ ਉਸੇ ਹੀ ਕਿਸਾਨ ਵੀਰ ਦਾ ਨੰਬਰ ਦੇ ਦਈਦਾ। ਤੇ ਕਈ ਚੈਨਲ ਵਾਲੇ ਵੀਰ ਜੀ ਇੱਦਾਂ ਕਰ ਰਹੇ ਨੇ ਕਿ ਸੰਦਾਂ ਦੀਆਂ ਫੋਟੋਆਂ ਖਿੱਚ ਲਿਆਉਂਦੇ ਨੇ ਕਿਸੇ ਡੀਲਰਾਂ ਕੋਲੋਂ, ਮੰਡੀਆਂ ਦੇ ਵਿੱਚੋਂ, ਨੰਬਰ ਆਪਦੇ ਪਾਈ ਜਾਂਦੇ ਰਹਿੰਦੇ ਨੇ, ਡੀਲਰਾਂ ਨਾਲ ਗੱਲ ਕਰ ਲੈਂਦੇ ਨੇ। ਜਦੋਂ ਕੋਈ ਟਰੈਕਟਰ ਲੈਣ ਜਾਂਦਾ ਜੀ, ਵਿੱਚੋਂ ਉਹਨਾਂ ਦਾ ਹੁੰਦਾ 10,000, 10,000 ਡੀਲਰਾਂ ਦਾ ਹੁੰਦਾ। ਕਿਸਾਨ ਵੀਰਾਂ ਨੂੰ ਕਾਫੀ ਮਤਲਬ ਕਿ ਭਾਰੀ ਦੇਣਾ ਪੈ ਰਿਹਾ ਜੀ, ਧੱਕਾ ਲੱਗ ਰਿਹਾ। ਤੇ ਇਹਨਾਂ ਤੋਂ ਬਚਿਆ ਜਾਓ ਵੀਰ ਜੀ। ਤੇ ਇਸ ਕਰਕੇ ਸਾਡੇ ਚੈਨਲ 'ਤੇ ਇਸੇ ਤਰ੍ਹਾਂ ਦਾ ਕੁਛ ਨਹੀਂ ਹੁੰਦਾ, ਜਿਹਦਾ ਟਰੈਕਟਰ ਹੁੰਦਾ ਵੀਰ ਜੀ ਉਸੇ ਦਾ ਹੀ ਨੰਬਰ ਦਿੱਤਾ ਜਾਂਦਾ। ਅਤੇ ਡਬਲ ਡਬਲ ਕਈ ਚੈਨਲ ਵੀਰ ਜੀ ਡਬਲ ਡਬਲ ਕਮਿਸ਼ਨ ਲੈ ਰਹੇ ਨੇ, ਉਹਨਾਂ ਦਾ ਆਪਦਾ ਵੀ ਕਮਿਸ਼ਨ ਹੁੰਦਾ, ਡੀਲਰ ਨਾਲ ਸਾਰੀ ਗੱਲ ਕਰੀ ਹੁੰਦੀ ਹੈ, ਡੀਲਰ ਦੀਆਂ ਟਰੈਕਟਰ ਦੀਆਂ ਹੁੰਦੀਆਂ ਫੋਟੋਆਂ, ਅਤੇ ਉਹ ਪਾ ਕੇ ਫੋਟੋਆਂ ਨਾਲੇ ਤਾਂ ਡੀਲਰ ਪੈਸੇ ਲੈਂਦਾ ਜੀ ਅਤੇ ਨਾਲੇ ਹੀ ਲੈਂਦਾ ਯਾਨੀ ਕਿ ਜਿਹਦੀਆਂ ਫੋਟੋਆਂ ਪਾਈਆਂ ਹੁੰਦੀਆਂ ਉਹ ਲੈਂਦਾ ਜੀ। ਅਤੇ ਜਿਹੜਾ ਅੱਗੇ ਤੁਸੀਂ ਟਰੈਕਟਰ ਦੇਖ ਰਹੇ ਹੋ ਵੀਰ ਜੀ, ਇਹ ਅਰਜਨ 605 DI tract ਹੈ ਜੀ।
ਮਾਡਲ ਹੈਗਾ ਜੀ ਇਹਦਾ 2008 ਟਰੈਕਟਰ ਦਾ। ਪੂਰੀ ਵੀਰ ਨੇ ਜਦੋਂ ਦੱਸਿਆ ਜੀ, ਪੂਰੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਵੀਰ ਜੀ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ। ਹੁੱਡ ਛਾਤਰੀ ਲੱਗੇ ਹੋਏ ਹੈ, ਇੰਜਨ ਗੇਅਰ ਪੰਪ ਸਾਰਾ ਵੀਰ ਨੇ ਓਕੇ ਕਰਵਾਇਆ ਹੋਇਆ, ਕਾਗਜ਼ ਵਗੈਰਾ ਫੁੱਲ ਪੂਰੇ ਨੇ। ਅਰਜਨ 605 ਅਲਟਰਾ ਵਾਲਾ ਮਾਡਲ ਹੈ ਵੀਰ ਜੀ। 3,90,000 ਰੁਪਏ ਦੀ ਡਿਮਾਂਡ ਹੈ। 95 ਪੈਸੇ ਟਾਇਰ ਪਏ ਨੇ ਵੀਰ ਜੀ, ਥੋੜ੍ਹਾ ਟਾਈਮ ਹੀ ਹੋਇਆ ਟਾਇਰ ਪਵਾਏ ਨੂੰ, ਜਿੱਦਾਂ ਵੀਰ ਨੇ ਦੱਸਿਆ ਸੀਗਾ ਜੀ। ਮੋਗਾ ਇਹਨਾਂ ਦਾ ਏਰੀਆ ਹੈ ਅਤੇ ਮੋਗੇ ਦੇ ਆਸ-ਪਾਸ ਇਹਨਾਂ ਦਾ ਪਿੰਡ ਹੈ ਜੀ। ਤੁਸੀਂ ਵੀਰ ਨੂੰ ਫੋਨ ਦੇ ਉੱਤੇ ਪੁੱਛ ਸਕਦੇ ਹੋ ਅਤੇ ਇਹਦੀ ਟਰੈਕਟਰ ਦੀ ਡੀਲ ਕਰ ਸਕਦੇ ਹੋ। ਵੀਰ ਦਾ ਨੰਬਰ ਸਾਰੇ ਵੀਰ ਨੋਟ ਕਰ ਲੈਣ ਜੀ, 95013 ਤੇ 76468, 95013 76468 ਕਿਸਾਨ ਵੀਰ ਦਾ ਨੰਬਰ ਹੈ ਜੀ, ਜਿਹਦੇ ਕੋਲ ਇਹ ਟਰੈਕਟਰ ਖੜ੍ਹਾ, ਜਿਹਤੇ ਤੁਸੀਂ ਫੋਨ ਕਰਕੇ ਇਹ ਟਰੈਕਟਰ ਖਰੀਦਣਾ। ਅਤੇ ਵੀਰ ਉਸੇ ਕਿਸਾਨ ਦਾ ਨੰਬਰ ਹੁੰਦਾ, ਸਾਡੇ ਚੈਨਲ ਦਾ ਕੋਈ ਕਮਿਸ਼ਨ ਨਹੀਂ ਹੁੰਦਾ। ਭਾਵੇਂ ਤੁਸੀਂ ਕਿਸਾਨ ਵੀਰ ਨੂੰ ਲਾ ਕੇ ਪੁੱਛ ਲਿਓ ਵੀ ਸੋਥੋਂ ਐਡ ਲਵਾਉਣ ਦਾ ਇਹਨੇ ਪੈਸਾ ਲੈਤਾ ਜਾਂ ਕੋਈ ਕਮਿਸ਼ਨ ਕਿਹਾ ਤੁਹਾਨੂੰ, ਤੇ ਤੁਸੀਂ ਪੁੱਛ ਸਕਦੇ ਹੋ ਜੀ। ਸਾਡੇ ਕਿਸੇ ਵੀ ਤਰ੍ਹਾਂ ਦਾ ਕੋਈ ਕਮਿਸ਼ਨ ਨਹੀਂ ਹੁੰਦਾ ਵੀਰ ਜੀ। ਇਸੇ ਕਰਕੇ ਹੀ ਤੁਹਾਨੂੰ ਕਹਿੰਦੇ ਹੁੰਦੇ ਵੀ ਜਿਹੜੇ ਚੈਨਲ ਇੱਦਾਂ ਦਾ ਕੰਮ ਕਰ ਰਹੇ ਨੇ, ਡੀਲਰਾਂ ਨਾਲ ਗੱਲ ਕੀਤੀਆਂ ਹੋਈਆਂ ਉਹਨਾਂ ਦੀਆਂ ਵੀਰ ਜੀ ਤੁਸੀਂ ਵੀਡੀਓ ਚੈੱਕ ਕਰ ਲਿਓ, ਸਾਰੀਆਂ ਹੀ ਵੀਡੀਓ ਦੇ ਉੱਤੇ ਇੱਕੋ ਹੀ ਨੰਬਰ ਮਿਲੂਗਾ। ਸਾਡੀਆਂ ਵੀਡੀਓ 'ਤੇ ਦੇਖ ਲਿਓ ਤੁਸੀਂ, ਹਰ ਟਰੈਕਟਰ 'ਤੇ ਹਰ ਨੰਬਰ ਬਦਲਿਆ ਜਾਂਦਾ ਹੈ, ਠੀਕ ਹੈ ਜੀ। ਅਤੇ ਜੇ ਕੋਈ ਡੀਲਰ ਵਾਲੀ ਵੀਡੀਓ ਹੁੰਦੀ ਤਾਂ ਉਹ 'ਚ ਵੀ ਅਸੀਂ ਸਪੈਸ਼ਲ ਦੱਸਿਆ ਜਾਂਦਾ ਕਿ ਇਹ ਡੀਲਰ ਦਾ ਟਰੈਕਟਰ ਹੈ ਜੀ। ਇਸ ਕਰਕੇ ਸਾਡਾ ਚੈਨਲ ਹੈ ਜਿਹੜਾ ਇੱਕ ਨੰਬਰ 1 ਕੰਮ ਕਰ ਰਿਹਾ। ਤੁਸੀਂ ਇਸੇ ਚੈਨਲ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਲਿਓ ਤਾਂ ਕਿ ਅਸੀਂ ਜਿਹੜੀ ਵੀ ਵੀਡੀਓ ਪਾਇਆ ਕਰਾਂਗੇ ਜੀ, ਪਾਉਣ ਸਾਰ ਤੁਹਾਡੇ ਕੋਲ ਉਹਦਾ ਮੈਸੇਜ ਆਇਆ ਕਰੇ ਜੀ। ਅਤੇ ਸਾਡੇ ਚੈਨਲ ਦਾ ਨਾਂ ਜੀ ਪੰਜਾਬੀ ਦੇ ਵਿੱਚ ਟਰੈਕਟਰ ਮੰਡੀ ਲਿਖਿਆ ਹੋਇਆ, ਤੁਸੀਂ ਅੰਗਰੇਜ਼ੀ 'ਚ ਲਿਖ ਕੇ ਸਰਚ ਕਰ ਸਕਦੇ ਹੋ ਜੀ। ਅਤੇ ਮਹਿੰਦਰਾ ਟਰੈਕਟਰ ਦੇ ਉੱਤੇ ਮੇਰੀ ਆਪਦੇ ਦੀ ਬੈਠੇ ਦੀ ਫੋਟੋ ਲੱਗੀ ਹੋਈ ਹੈ ਅਤੇ ਥੱਲੇ ਪੰਜਾਬੀ 'ਚ ਲਿਖਿਆ ਹੁੰਦਾ ਟਰੈਕਟਰ ਮੰਡੀ। ਅੱਗੇ ਵੀਰ ਜੀ ਲੋਡਰ ਹਿੰਦੁਸਤਾਨ ਵਾਲਿਆਂ ਦਾ ਵੀ ਇਹ ਟਰੈਕਟਰ ਹੈ ਜਿਹੜਾ ਇਹ ਲੋਡਿੰਗ ਕਰਦਾ, ਯਾਨੀ ਕਿ ਬਜਰੀ ਬੁਜਰੀ ਜਾਂ ਕੁਛ ਵੀ ਲੋਡ ਕਰਨਾ ਹੋਵੇ ਤਾਂ। 1980 ਮਾਡਲ ਹੈ ਜੀ ਅਤੇ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਸਭ ਕੁਛ ਚਾਲੂ ਹਾਲਤ 'ਚ ਹੈ ਜੀ। ਵੀਰ ਨੇ ਪ੍ਰਾਈਜ਼ ਫੋਨ 'ਤੇ ਕਿਹਾ ਜੀ, ਧੂਰੀ ਇਹਨਾਂ ਦਾ ਏਰੀਆ ਅਤੇ 70 ਪੈਸੇ ਵੀਰ ਨੇ ਜੇ ਟਾਇਰ ਕਹੇ ਹੈ ਜੀ, 70 ਪੈਸੇ ਟਾਇਰ ਹੈ ਜੀ। ਅਤੇ JCB ਕਹਿ ਦਿੰਦੇ ਵੀਰ ਇਹਨੂੰ ਹਿੰਦੁਸਤਾਨ ਦੀ। ਅਤੇ ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ 97811 ਤੇ 23811, 97811 23811 ਵੀਰ ਦਾ ਨੰਬਰ ਹੈ ਜੀ। ਹਿੰਦੁਸਤਾਨ ਦੀ JCB ਜੀ, 1980 ਮਾਡਲ, ਪ੍ਰਾਈਜ਼ ਫੋਨ 'ਤੇ ਕਿਹਾ ਵੀਰ ਨੇ ਜੀ, 70% ਟਾਇਰ ਪਏ ਹੈ ਜੀ। ਅਤੇ ਕਿਸਾਨ ਵੀਰ ਦਾ ਨੰਬਰ ਸਕਰੀਨ 'ਤੇ ਜੀ। ਅਤੇ ਸਾਰੇ ਹੀ ਵੀਰ ਜਿਹੜੇ ਮੈਨੂੰ ਐਡ ਭੇਜਦੇ ਨੇ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਦੀ ਮਸ਼ੀਨਰੀ ਦਾ ਰੇਟ ਵੀਰ ਜੀ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ। ਕਾਫੀ ਵੀਰਾਂ ਦੇ ਫੋਨ ਆ ਰਹੇ ਕਿ ਵੀਰ ਜੀ ਰੇਟ ਕਾਫੀ ਜ਼ਿਆਦਾ ਹੁੰਦੇ ਤੁਹਾਡੇ ਚੈਨਲ ਦੇ। ਅਤੇ ਇੱਕ ਤਾਂ ਵੀਰ ਸਾਰਿਆਂ ਨੂੰ ਉਹਨਾਂ ਜਿਹੜੇ ਵੀਰ ਕਮੈਂਟ ਕਰਨ ਉਹਨਾਂ ਨੂੰ ਮੈਂ ਦੱਸ ਦਿਆਂ ਕਿ ਇਹ ਰੇਟ ਵੀਰ ਅਸੀਂ ਖੁਦ ਨਹੀਂ ਤੈਅ ਕਰਦੇ, ਕਿਸਾਨ ਵੀਰ ਤੈਅ ਕਰਦੇ ਨੇ। ਅਤੇ ਅਸੀਂ ਉਹਨਾਂ ਨੂੰ ਕਹਿ ਵੀ ਨਹੀਂ ਸਕਦੇ ਵੀਰ ਜੀ ਤੁਸੀਂ ਇੰਨੇ ਦੀ ਚੀਜ਼ ਵੇਚੋ, ਕਿਉਂਕਿ ਕਿਸਾਨ ਵੀਰ ਦੀ ਚੀਜ਼ ਹੈ ਜੀ ਅਤੇ ਮੁੱਲ ਵੀ ਉਹ ਵੀ ਤੈਅ ਕਰਦੇ ਨੇ। ਪਰ ਕਿਸਾਨ ਵੀਰਾਂ ਨੂੰ ਬੇਨਤੀ ਅਸੀਂ ਜ਼ਰੂਰ ਕਰ ਸਕਦੇ ਹਾਂ ਕਿ ਰੇਟ ਵੀਰ ਜੀ ਥੋੜ੍ਹਾ ਜਿਹਾ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ। 10-15 ਹਜ਼ਾਰ ਦਾ ਫਰਕ ਚੱਲ ਜਾਂਦਾ, ਕਿਉਂਕਿ ਕਿਸਾਨ ਵੀਰ ਨੂੰ ਇੱਦਾਂ ਹੁੰਦਾ ਵੀ 10,000 ਆਪਾਂ ਜ਼ਿਆਦਾ ਰੱਖਾਂਗੇ ਤਾਂ ਉਹ ਘੱਟ ਕੇ ਅਤੇ ਵੀ ਆਪਣੀ ਜਿੰਨਾ ਕੁ ਰੇਟ ਆਪਾਂ ਮੰਗਿਆ ਉਨੇ ਕੁ 'ਤੇ ਆ ਜਾਊਗਾ। ਅਤੇ 10,000 ਤੁਸੀਂ ਜ਼ਿਆਦਾ ਮੰਗ ਸਕਦੇ ਹੋ ਫਿਰ ਜੀ, ਪਰ ਬਾਹਲਾ ਜਦੋਂ ਆਪਾਂ ਕਰ ਦਿੰਦੇ ਹਾਂ ਫਿਰ ਉਹ 'ਚ ਵਾਹਵਾ ਦਿੱਕਤ ਆ ਜਾਂਦੀ ਹੈ। ਅੱਗੇ ਤੁਸੀਂ ਦੇਖ ਰਹੇ ਹੋ ਵੀਰ ਜੀ ਜੀਪ, 1994 ਮਾਡਲ ਜੀਪ ਹੈ ਜੀ।
ਤੇ ਆਹ 1,10,000 ਰੁਪਈਆ ਪ੍ਰਾਈਜ਼ ਹੈ ਜੀ। ਤੇ ਤਲਵੰਡੀ ਸਾਬੋ ਏਰੀਆ ਜੀ, ਜਿਪਸੀ ਜੀਪ ਹੈ ਇਹ। 60% ਟਾਇਰ ਪਏ ਨੇ ਵੀਰ ਜੀ ਇਹਦੇ। ਤੇ ਵੀਰ ਦਾ ਨੰਬਰ ਹੈ ਜਿਹੜਾ ਜੀ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ। ਤੇ ਨੰਬਰ ਹੈਗਾ ਇਹਨਾਂ ਦਾ 78143 ਤੇ 23911, 78143 23911 ਜਿਪਸੀ ਵਾਲੇ ਵੀਰ ਦਾ ਨੰਬਰ ਹੈ ਜੀ। ਲਾਏ ਲੱਗੇ ਹੋਏ ਨੇ, ਕੰਡੀਸ਼ਨ ਤੁਹਾਡੇ ਸਾਹਮਣੇ ਆ। ਜਿਪਸੀ ਜੀਪ ਹੈ ਜੀ, 1994 ਮਾਡਲ ਹੈ ਜੀ, 1,10,000 ਰੁਪਏ ਦੀ ਡਿਮਾਂਡ ਹੈ ਜੀ। ਤਲਵੰਡੀ ਸਾਬੋ ਏਰੀਆ ਜੀ, 60 ਪੈਸੇ ਟਾਇਰ ਪਏ ਨੇ। ਨੰਬਰ ਸਕਰੀਨ ਤੇ ਵੀਰ ਦਾ। ਐਡ ਲਵਾਉਣ ਲਈ ਸਾਡਾ ਨੰਬਰ ਹੈਗਾ ਜੀ 8836765987। ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਹੜਾ ਅੱਜ ਕੱਲ੍ਹ ਵੀਰ ਜੀ ਕੰਮ ਚੱਲ ਰਿਹਾ ਕਮਿਸ਼ਨਾਂ ਵਾਲਾ, ਤੇ ਇਹ ਤੋਂ ਪਲੀਜ਼ ਤੁਸੀਂ ਬਚ ਕੇ ਚੱਲੋ। ਤੇ ਆਪਣੇ ਚੈਨਲ ਦੇ ਉੱਤੇ ਵੀਰ ਜੀ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਕੀਤਾ ਜਾਂਦਾ, ਸਾਰੇ ਵੀਰਾਂ ਨੂੰ ਇਹੀ ਹੈ। ਤੇ ਕਾਫੀ ਚੈਨਲ ਇੱਦਾਂ ਦਾ ਕਰ ਰਹੇ ਨੇ ਵੀਰ, ਤੇ ਸਾਰੇ ਚੈਨਲਾਂ ਨੂੰ ਅਸੀਂ ਨਹੀਂ ਕਹਿੰਦੇ ਇੱਦਾਂ। ਕਈ ਚੈਨਲ ਬਹੁਤ ਵਧੀਆ ਕੰਮ ਕਰ ਰਹੇ ਨੇ, ਪਰ ਕਈ ਚੈਨਲ ਹੈਗੇ ਨੇ ਵੀਰ ਜਿਨ੍ਹਾਂ ਨੇ ਡੀਲਰਾਂ ਨਾਲ ਗੱਲਾਂ ਕਰੀਆਂ ਹੋਈਆਂ ਨੇ, ਤੇ ਉਹ ਪਹਿਲਾਂ ਤਾਂ ਡੀਲਰ ਦਾ ਹੁੰਦਾ ਵੀਰ ਵਿੱਚ, ਤੇ ਫਿਰ ਉਹ ਡੀਲਰ ਨੂੰ ਕਹਿੰਦੇ ਵੀ ਅਸੀਂ ਤੇਰੇ ਕੋਲ ਗਾਹਕ ਲੈ ਕੇ ਆਵਾਂਗੇ ਤੇ ਵੀ ਸਾਡਾ ਕਿੰਨਾ ਮਿਲੂਗਾ। ਫਿਰ ਉਹ ਵੀਰ ਜੀ ਲੈਂਦੇ ਨੇ ਉਦੋਂ ਬਾਅਦ ਡੀਲਰ ਤੋਂ, ਤੇ ਉਹ ਪੈ ਜਾਂਦਾ ਵੀਰ ਸਾਰਾ ਕਿਸਾਨ ਵੀਰ ਨੂੰ ਜਿਹੜਾ ਟਰੈਕਟਰ ਲੈਣ ਗਿਆ ਹੁੰਦਾ, ਤੇ ਕਾਫੀ ਧੱਕਾ ਹੋ ਜਾਂਦਾ ਵੀਰ ਜੀ। ਇਸੇ ਧੱਕੇ ਨੂੰ ਰੋਕਣ ਲਈ ਅਸੀਂ ਇਹ ਚੈਨਲ ਸਟਾਰਟ ਕੀਤਾ ਸੀ, ਪਰ ਇਹ ਚੈਨਲਾਂ ਦੇ ਉੱਤੇ ਵੀ ਹੁਣ ਆ ਰਹੇ ਨੇ ਇਹ ਜਿਹੜੇ ਇਸ ਤਰ੍ਹਾਂ ਦਾ ਕੰਮ ਕਰਦੇ ਨੇ, ਉਹ ਹੁਣ ਚੈਨਲਾਂ ਨੂੰ ਵੀ ਟਾਰਗੇਟ ਕਰ ਰਹੇ ਨੇ ਮੇਰੇ ਕਿਸਾਨ ਭਰਾਵਾਂ ਨੂੰ ਜਿਹੜੇ ਔਨਲਾਈਨ ਖਰੀਦ ਰਹੇ ਨੇ ਹੁਣ, ਤੇ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੁਣ। ਤੇ ਇਹ ਕੰਮ ਤੋਂ ਬਚੋ ਵੀਰ ਜੀ, ਤੇ ਆਪਣੇ ਚੈਨਲ ਨਾਲ ਜੁੜੇ ਰਹੋ, ਤੇ ਇਸ ਤਰ੍ਹਾਂ ਹੀ ਤੁਹਾਨੂੰ ਵੀਡੀਓ ਦੇਖਣ ਨੂੰ ਮਿਲਦੀਆਂ ਰਹਿਣਗੀਆਂ ਜੀ। ਅੱਜ ਦੀ ਵੀਡੀਓ ਸਿਰਫ ਇੰਨਾ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫੇਰ ਮੁਲਾਕਾਤ ਹੋਊ ਜੀ। ਤਦ ਤੱਕ ਲਈ ਰੱਬ ਰਾਖਾ।